ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੀ ਅੱਜ ਦੀ ਵੀਡੀਓ ਵਿੱਚ। ਸ਼ੁਰੂ ਕਰਦੇ ਹਾਂ ਕੱਲ੍ਹ ਵਾਲੀ ਕਹਾਣੀ ਦਾ ਅਗਲਾ ਭਾਗ। ਕੱਲ੍ਹ ਵਾਲੀ ਕਹਾਣੀ 'ਚ ਤੁਸੀਂ ਸੁਣਿਆ ਕਿ ਦੇਵ ਦੀ ਦੁਕਾਨ ਕੋਲ ਕੁਝ ਘਰ ਸੀ। ਉਹਨਾਂ ਘਰਾਂ ਦੇ ਲੋਕ ਵੀ ਨੇੜੇ ਆਏ ਡਾਕਟਰ ਦੀ ਦੁਕਾਨ ਤੋਂ ਬਹੁਤ ਖੁਸ਼ ਸੀ। ਅਕਸਰ ਘਰ ਬਣੀ ਹੋਈ ਚੀਜ਼ ਦੇਵ ਨੂੰ ਵੀ ਖਾਣ ਲਈ ਦਿੰਦੇ। ਦੇਵ ਵੀ ਉਹਨਾਂ ਨਾਲ ਕੋਈ ਫੀਸ ਦਾ ਬਹੁਤਾ ਧੱਕਾ ਨਾ ਕਰਦਾ। ਹੁਣ ਕਹਾਣੀ ਉਸ ਤੋਂ ਅੱਗੇ। ਹੌਲੀ-ਹੌਲੀ ਇੱਕ ਗੁਆਂਢਣ ਔਰਤ ਅਤੇ ਦੇਵ ਇੱਕ ਦੂਜੇ ਨੂੰ ਧਰਮ ਦੇ ਭੈਣ-ਭਰਾ ਮੰਨਣ ਲੱਗ ਪਏ। ਦੇਵ ਅਕਸਰ ਧਰਮ ਦੀ ਬਣੀ ਭੈਣ ਦੇ ਘਰ ਪਾਣੀ ਪੀਣ, ਬਾਥਰੂਮ ਆਦਿ ਲਈ ਚਲਾ ਜਾਂਦਾ। ਉਸ ਪ੍ਰੀਤ ਨਾਮ ਔਰਤ ਦਾ ਘਰਵਾਲਾ ਵੀ ਦੇਵ ਦਾ ਵਧੀਆ ਸਤਿਕਾਰ ਕਰਦਾ। ਦੇਵ ਦਾ ਕੰਮ ਚੰਗਾ ਤਾਂ ਚੱਲ ਰਿਹਾ ਸੀ, ਪਰ ਉਹ ਹਰ ਟਾਈਮ ਕਰਮ ਨੂੰ ਦੁਕਾਨ ਦੇ ਵਿੱਚ ਤੰਗੀ ਬਾਰੇ ਹੀ ਕਹਿੰਦਾ ਰਹਿੰਦਾ। ਜਿਸ ਦੇ ਚੱਲਦਿਆਂ ਕਰਮ ਨੇ ਵੀ ਕੰਮ ਕਰਨਾ ਸ਼ੁਰੂ ਕਰ ਦਿੱਤਾ। ਕਰਮ ਅਨਪੜ੍ਹ ਸੀ, ਇਸ ਕਰਕੇ ਕੋਈ ਨੌਕਰੀ ਤਾਂ ਨਹੀਂ ਕਰ ਸਕਦੀ ਸੀ। ਸਿੱਟੇ ਵਜੋਂ ਉਹ ਗੁਆਂਢਣਾਂ ਨਾਲ ਗੋਹਾ ਕੂੜਾ ਕਰਵਾ ਕੇ ਅਤੇ ਔਰਤਾਂ ਦੇ ਕੰਮਾਂ ਵਿੱਚ ਹੱਥ ਵਟਾ ਕੇ ਕਮਾਉਣ ਲੱਗ ਪਈ। ਦੇਵ ਨੂੰ ਕਰਮ ਦੇ ਇਹਨਾਂ ਕੰਮਾਂ ਤੋਂ ਚਿੜ ਆਉਂਦੀ। ਉਹ ਅਕਸਰ ਕਰਮ ਦੇ ਪੇਕਿਆਂ ਨੂੰ ਤਾਅਨੇ ਮਾਰਦਾ ਕਿ ਕਰਮ ਡਾਕਟਰ ਦੀ ਘਰਵਾਲੀ ਹੋ ਕੇ ਅਜਿਹੇ ਛੋਟੇ ਕੰਮ ਕਰਦੀ ਆ, ਜਿਸ ਨਾਲ ਮੇਰੀ ਬਦਨਾਮੀ ਹੁੰਦੀ ਆ। ਪਰ ਦੇਵ ਦੇ ਕੰਮ 'ਚ ਤੰਗੀ ਦੀਆਂ ਗੱਲਾਂ ਸੁਣ ਕਰਮ ਹੋਰ ਵੀ ਕੰਮ ਲੱਭਣ ਦੀ ਕੋਸ਼ਿਸ਼ ਕਰਦੀ। ਕੋਈ ਵੀ ਸਰਕਾਰੀ ਸਕੀਮ ਹੋਵੇ, ਉਹ ਫਾਰਮ ਭਰ ਦਿੰਦੀ। ਉਸ ਨੇ ਨੀਲਾ, ਪੀਲਾ ਕਾਰਡ, BPL ਵਿੱਚ ਨਾਮ ਕਰਵਾਉਣ ਲਈ ਵੀ ਫਾਰਮ ਭਰੇ। ਜਿਹਦੀ ਭਿਣਕ ਲੱਗਣ 'ਤੇ ਦੇਵ ਤੇ ਕਰਮ ਵਿਚਕਾਰ ਲੜਾਈ ਹੋ ਜਾਂਦੀ ਅਤੇ ਕੁੱਟ ਕੁਟਾਪੇ 'ਤੇ ਆ ਕੇ ਖ਼ਤਮ ਹੁੰਦੀ। ਅਕਸਰ ਜੀਤ ਹੀ ਆਪਣੇ ਪਿਓ ਨੂੰ ਦਾਦੀ ਦੇ ਸਿਖਾਉਣ ਉੱਤੇ ਕਰਮ ਦੀ ਹਰ ਗੱਲ ਮਸਾਲਾ ਲਾ ਕੇ ਦੱਸ ਦਿੰਦਾ। ਆਪਣੀ ਮਾਂ ਦੇ ਝਿੜਕਾਂ ਪਵਾਉਣ ਦਾ ਕੋਈ ਵੀ ਮੌਕਾ ਨਾ ਛੱਡਦਾ। ਉਸ ਨੂੰ ਆਪਣੀ ਮਾਂ ਦੁਸ਼ਮਣ ਨਜ਼ਰ ਆਉਂਦੀ ਸੀ। ਦਾਦੀ ਦੇ ਪਿਆਰ ਨੇ ਜਾਂ ਦਾਦੀ ਦੀ ਕਰਮ ਪ੍ਰਤੀ ਨਫ਼ਰਤ ਨੇ ਜੀਤ ਦੀ ਸੋਚ ਸਮਝ ਉੱਤੇ ਕਾਬੂ ਕਰ ਰੱਖਿਆ ਸੀ, ਜਿਸ ਕਰਕੇ ਜੀਤ ਨੂੰ ਮਾਂ ਦਾ ਪਿਆਰ ਕਦੇ ਨਜ਼ਰ ਹੀ ਨਾ ਆਇਆ। ਇੱਕ ਦਿਨ ਦੇਵ ਦਾ ਦੋਸਤ ਦੇਵ ਦੇ ਘਰ ਆਇਆ। ਉਹ ਕਰਮ ਨੂੰ ਆਖਣ ਲੱਗਾ ਕਿ ਕਦੋਂ ਤੱਕ ਤੁਸੀਂ ਇੱਕੋ ਕਮਰੇ 'ਚ ਸਾਰੀ ਜਾਣਾ, ਤੁਸੀਂ ਹੋਰ ਘਰ ਕਿਉਂ ਨਹੀਂ ਪਾ ਲੈਂਦੇ? ਇਸ ਉੱਤੇ ਕਰਮ ਰੋਣ ਲੱਗ ਪਈ। ਕਹਿਣ ਲੱਗੀ, ਦੁਕਾਨ ਵਧੀਆ ਨਹੀਂ ਚੱਲਦੀ। ਦੁਕਾਨ ਦੇ ਸਿਰੋਂ ਤਾਂ ਘਰ ਦਾ ਖਰਚਾ ਹੀ ਮਸਾਂ ਚੱਲਦਾ। ਦੇਵ ਦਾ ਦੋਸਤ ਇਹ ਸੁਣ ਕੇ ਦੰਗ ਰਹਿ ਗਿਆ। ਉਹਨੇ ਕਰਮ ਨੂੰ ਦੱਸਿਆ ਕਿ ਦੇਵ ਤੁਹਾਨੂੰ ਝੂਠ ਬੋਲਦਾ, ਉਹਦੀ ਦੁਕਾਨ ਤਾਂ ਪਹਿਲਾਂ ਨਾਲੋਂ ਵੀ ਵਧੀਆ ਚੱਲਦੀ ਆ। ਕਰਮ ਨੇ ਸ਼ਾਮ ਨੂੰ ਜਦੋਂ ਦੇਵ ਘਰ ਆਇਆ ਤਾਂ ਉਸ ਨੂੰ ਸੱਚ ਪੁੱਛਿਆ। ਦੋਵਾਂ 'ਚ ਬਹਿਸ ਹੋ ਗਈ ਅਤੇ ਅਜਿਹਾ ਸੱਚ ਸਾਹਮਣੇ ਆਇਆ। ਕਰਮ ਦੀ ਬਹਿਸ ਦੌਰਾਨ ਦੇਵ ਨੇ ਆਖਿਆ, ਜਿਹਨੂੰ ਪੈਸਿਆਂ ਦੀ ਜ਼ਰੂਰਤ ਹੁੰਦੀ ਉਹਨੂੰ ਦੇ ਦਿੰਦਾ ਆਂ। ਦੇਵ ਨੇ ਗੁੱਸੇ 'ਚ ਆ ਕੇ ਕਰਮ ਨੂੰ ਸਾਰੀ ਸੱਚਾਈ ਅਤੇ ਕਰਮ ਪ੍ਰਤੀ ਨਫ਼ਰਤ ਉਗਲ ਦਿੱਤੀ। ਤੇਰੇ ਵਿੱਚ ਘਰਵਾਲੀ ਵਾਲਾ ਕੋਈ ਗੁਣ ਨਹੀਂ। ਤੂੰ ਤਾਂ ਸਾਰਾ ਦਿਨ ਤੰਗੀ ਤੰਗੀ ਕਹਿ ਕਹਿ ਕੇ ਮੈਨੂੰ ਵੀ ਇੱਕ ਨਾਕਾਮਯਾਬ ਇਨਸਾਨ ਹੋਣ ਦਾ ਅਹਿਸਾਸ ਕਰਵਾਉਂਦੀ ਰਹੀ। ਫਿਰ ਮੈਨੂੰ ਬਾਹਰ ਅਜਿਹੀ ਮਿਲ ਗਈ ਜਿਹੜੀ ਮੇਰਾ ਪੂਰਾ ਸਤਿਕਾਰ ਕਰਦੀ ਤੇ ਖਾਣ ਪੀਣ ਨੂੰ ਪੁੱਛਦੀ, ਤਾਂ ਚਿੜੀ ਨੇ ਚੋਗਾ ਉੱਧਰ ਪਾਉਣਾ ਸ਼ੁਰੂ ਕਰਤਾ।
ਕਰਮ ਦੇ ਪੈਰਾਂ ਥੱਲੋਂ ਜ਼ਮੀਨ ਖਿਸਕ ਗਈ ਕਿ ਜਿਸ ਪਤੀ ਦਾ ਘਰ ਬਣਾਉਣ ਅਤੇ ਭੁੱਖ ਪਿਆਸ ਕੱਟ ਕੇ ਇੰਨੀ ਮਿਹਨਤ ਕਰਕੇ ਤਿੰਨ ਕਮਰੇ ਖੜ੍ਹੇ ਕਰਨ ਤੋਂ ਬਾਅਦ ਵੀ ਅਜਿਹਾ ਸਿਲਾ ਮਿਲਿਆ। ਉਸ ਦਿਨ ਤੋਂ ਬਾਅਦ ਸਹੁਰਿਆਂ, ਪਤੀ ਅਤੇ ਪੁੱਤਰ ਦੀ ਸਤਾਈ ਕਰਮ ਨੇ ਜੀਣਾ ਛੱਡ ਦਿੱਤਾ। ਉਹ ਸਭ ਦਾ ਮੋਹ ਛੱਡਣ ਲੱਗ ਪਈ, ਪਰ ਆਪਣੀ ਇਕਲੌਤੀ ਭਾਣਜੀ ਨੂੰ ਅਕਸਰ ਯਾਦ ਕਰਦੀ ਰਹਿੰਦੀ। ਫੋਨ 'ਤੇ ਉਸ ਨੂੰ ਆਪਣੇ ਕੋਲ ਆਉਣ ਲਈ ਕਹਿੰਦੀ। ਭਾਣਜੀ ਦੇ ਲਾਰੇ ਸੁਣ ਕੇ ਉਹ ਹੱਸਦੀ ਅਤੇ ਕਦੇ ਗੁੱਸੇ ਹੋ ਜਾਂਦੀ। ਇੱਕ ਦਿਨ ਕਰਮ ਦੀ ਭਾਣਜੀ ਉਸ ਨੂੰ ਮਿਲਣ ਲਈ ਆ ਗਈ। ਕਰਮ ਨੇ ਧੱਕੇ ਨਾਲ ਉਸ ਨੂੰ 2 ਦਿਨ ਆਪਣੇ ਕੋਲ ਰੱਖ ਲਿਆ। ਕਰਮ ਦੀ ਭਾਣਜੀ 18-19 ਕੁ ਵਰ੍ਹਿਆਂ ਦੀ ਸੀ। ਕਰਮ ਖੁਦ ਵੀ ਉਸ ਨਾਲ ਰਹਿ ਕੇ ਛੋਟੀ ਜਿਹੀ ਪਿਆਰੀ ਬੱਚੀ ਬਣ ਜਾਂਦੀ ਅਤੇ ਦੋਵੇਂ ਇੱਕ ਦੂਜੇ ਨਾਲ ਹਾਸਾ ਠੱਠਾ ਕਰਦੀਆਂ, ਚੁਟਕਲੇ ਸੁਣਾਉਂਦੀਆਂ। ਰਾਹ 'ਚ ਜਾਂਦੇ ਆਉਂਦੇ ਲੋਕਾਂ ਦਾ ਮਜ਼ਾਕ ਬਣਾ ਕੇ ਹੱਸਦੀਆਂ। ਉਹਨਾਂ ਦਾ ਹਾਸਾ ਘਰ ਤੋਂ ਬਾਹਰ ਸੜਕ 'ਤੇ ਵੀ ਸੁਣਾਈ ਦਿੰਦਾ। ਕਰਮ ਦੀ ਸੱਸ ਗੇਟ ਤੋਂ ਲੰਘਦੀ-ਲੰਘਦੀ ਪੂਰੇ ਘਰ 'ਚ ਨਿਗਾਹ ਫੇਰ ਜਾਂਦੀ ਕਿ ਅਜਿਹਾ ਕਰਮ ਨੂੰ ਕੀ ਮਿਲ ਗਿਆ ਕਿ ਉਹ ਇੰਨੀ ਖੁਸ਼ ਆ, ਅਤੇ ਸੜ ਮੱਚ ਕੇ ਅੱਗੇ ਚਲੇ ਜਾਂਦੀ। ਕਰਮ ਦੀ ਸਹੇਲੀ ਵੀ ਕਰਮ ਅਤੇ ਉਸ ਦੀ ਭਾਣਜੀ ਦੀ ਆਵਾਜ਼ ਸੁਣ ਕੇ ਉਹਨਾਂ ਦੇ ਘਰੇ ਆ ਗਈ ਅਤੇ ਕਰਮ ਦੀ ਭਾਣਜੀ ਨੂੰ ਵੀ ਮਿਲੀ। ਦੋਵੇਂ ਸਹੇਲੀਆਂ 'ਚ ਬੜਾ ਪਿਆਰ ਸੀ। ਕਰਮ ਦੀ ਸਹੇਲੀ ਤਸਲੇ 'ਚ ਸੁਆਹ ਪਾ ਕੇ ਰੂੜੀ ਉੱਤੇ ਸੁੱਟਣ ਲਈ ਆਈ ਸੀ ਅਤੇ ਸੁਆਹ ਥੱਲੋਂ ਆਲੂਆਂ ਦਾ ਲਿਫ਼ਾਫ਼ਾ ਕੱਢ ਕੇ ਉਸ ਨੇ ਕਰਮ ਨੂੰ ਦੇ ਦਿੱਤਾ। ਕਰਮ ਦੀ ਭਾਣਜੀ ਨੂੰ ਇਹ ਵੇਖ ਕੇ ਬਹੁਤ ਧੱਕਾ ਲੱਗਾ ਅਤੇ ਉਹ ਕਰਮ ਦੀ ਸਹੇਲੀ ਦੇ ਜਾਣ ਤੋਂ ਬਾਅਦ ਰੋਣ ਲੱਗ ਪਈ। ਕਰਮ ਨੇ ਆਪਣੀ ਭਾਣਜੀ ਨੂੰ ਸਾਰੀ ਗੱਲ ਦੱਸੀ ਕਿ ਕਿਵੇਂ ਉਸ ਦਾ ਸਹੁਰਾ ਪਰਿਵਾਰ ਸ਼ੁਰੂ ਤੋਂ ਹੀ ਉਹਨੂੰ ਤੰਗ ਪਰੇਸ਼ਾਨ ਕਰ ਰਿਹਾ। ਰਾਤ ਪੈਣ 'ਤੇ ਜੀਤ ਅਤੇ ਦੇਵ ਘਰ ਆ ਗਏ। ਕਰਮ ਦੀ ਭਾਣਜੀ ਓਪਰੀਆਂ ਨਜ਼ਰਾਂ ਨਾਲ ਮਾਸੜ ਦੇਵ ਨੂੰ ਵੇਖਦੀ ਰਹੀ। ਉਸ ਦਾ ਮਾਸੜ ਨਾਲ ਗੱਲ ਕਰਨ ਦਾ ਬਿਲਕੁਲ ਵੀ ਮਨ ਨਾ ਕੀਤਾ। ਦੇਵ ਦੇ ਪੁੱਛਣ 'ਤੇ ਵੀ ਉਹ ਕੁਝ ਨਾ ਬੋਲੀ, ਉਸ ਤੋਂ ਪਰ੍ਹਾਂ-ਪਰ੍ਹਾਂ ਰਹਿੰਦੀ। ਰੋਟੀ ਖਾਣ ਸਮੇਂ ਦਾਲ ਵਧੀਆ ਨਾ ਬਣੀ ਹੋਣ ਕਾਰਨ ਦੇਵ ਨੇ ਅਚਾਰ ਮੰਗਿਆ ਤੇ ਸੌ ਨਖਰੇ ਕਰਦੇ ਨੇ ਕਰਮ ਦੀ ਭਾਣਜੀ ਨੂੰ ਕਿਹਾ, "ਪੁੱਤ, ਪਤਾ ਮੈਂ ਅਚਾਰ ਕਿਉਂ ਮੰਗਿਆ?" ਦੋ ਵਾਰ ਪੁੱਛਣ 'ਤੇ ਕਰਮ ਦੀ ਭਾਣਜੀ ਨੇ ਗੱਲ 'ਚ ਹਾਂ 'ਚ ਹਾਂ ਮਿਲਾਈ। ਫਿਰ ਮਜਬੂਰੀ 'ਚ ਬਸ ਉਸ ਨੂੰ ਕਹਿਣਾ ਪਿਆ ਕਿ ਮਾਸੜ ਜੀ, ਤੁਹਾਨੂੰ ਵਧੀਆ ਲੱਗਦਾ ਹੋਣਾ। ਰੋਟੀ ਖਾਂਦਾ-ਖਾਂਦਾ ਦੇਵ ਕਹਿੰਦਾ, "ਲੈ ਬਣ ਗਈ ਮਾਸੀ ਨਾਲ ਦੀ, ਜੇ ਕੋਈ ਅਚਾਰ ਮੰਗ ਲਵੇ ਤਾਂ ਸਮਝ ਲਵੋ ਦਾਲ ਵਧੀਆ ਨਹੀਂ ਬਣੀ। ਆਹ ਕੋਈ ਦਾਲ ਬਣਾਈ ਆ, ਨਾ ਲੂਣ ਤਾਂ ਨਾ ਮਿਰਚਾਂ, ਇਹੋ ਜਿਹੀ ਦਾਲ ਤਾਂ ਕੁੱਤਾ ਵੀ ਨਾ ਖਾਵੇ।" ਇਸ 'ਤੇ ਕਰਮ ਨੇ ਕਿਹਾ, "ਜਿਹਨੂੰ ਬਾਹਰ ਦੇ ਚਾਟਾਂ ਦੀ ਆਦਤ ਪੈ ਜਾਵੇ, ਉਸ ਨੂੰ ਘਰ ਦੀ ਰੋਟੀ ਕਿੱਥੇ ਵਧੀਆ ਲੱਗਦੀ ਆ।" ਦੇਵ ਗੁੱਸੇ 'ਚ ਬੋਲਿਆ, "ਸਾਹਮਣੇ ਰਿਸ਼ਤੇਦਾਰੀ 'ਚੋਂ ਜੇ ਪੁੱਤ ਨਾ ਖੜ੍ਹਾ ਹੁੰਦਾ ਤਾਂ ਤੈਨੂੰ ਦੱਸਦਾ।"
ਕਰਮ ਦੀ ਭਾਣਜੀ ਕਲੇਸ਼ ਵੇਖ ਸਹਿਮ ਗਈ ਅਤੇ ਕਮਰੇ 'ਚੋਂ ਬਾਹਰ ਚਲੀ ਗਈ। ਅਗਲੀ ਸਵੇਰ ਦੇਵ ਦੁਕਾਨ ਤੇ ਜਾਣ ਲਈ ਤਿਆਰ ਹੋ ਗਿਆ। ਉਸ ਨੂੰ ਪਿੰਡ ਦੇ ਕਿਸੇ ਬੰਦੇ ਦਾ ਫੋਨ ਆਇਆ ਕਿ ਘਰ ਆ ਕੇ ਮਰੀਜ਼ ਵੇਖਣਾ। ਦੇਵ ਆਪਣਾ ਬੈਗ ਚੁੱਕ ਕੇ ਉਸ ਦੇ ਘਰ ਚਲਾ ਗਿਆ। ਦੇਵ ਮਰੀਜ਼ ਨੂੰ ਇੱਕ ਦੋ ਗੋਲੀਆਂ ਦੇ ਕੇ ਵਾਪਸ ਆ ਗਿਆ। ਫਿਰ ਉਸ ਨੂੰ ਦੁਬਾਰਾ ਉਹੀ ਬੰਦਾ ਪਿੱਛੇ-ਪਿੱਛੇ ਮੋਟਰਸਾਈਕਲ ਤੇ ਲੈਣ ਆਇਆ। ਫਿਰ ਦੇਵ ਮਰੀਜ਼ ਦੇ ਕੁਝ ਕੁ ਟੀਕੇ ਮਿਲਾ ਕੇ ਲਗਾ ਆਇਆ, ਜਿਸ ਨਾਲ ਮਰੀਜ਼ ਨੂੰ ਆਰਾਮ ਮਿਲ ਗਿਆ। ਦੇਵ ਦੇ ਘਰ ਵਾਪਸ ਆਉਣ ਤੱਕ 10 ਕੁ ਵੱਜ ਗਏ ਸੀ। ਕਰਮ ਘੂਰੀ ਵੱਟੀ ਦੇਵ ਨੂੰ ਵੇਖ ਰਹੀ ਸੀ। ਕਰਮ ਨੂੰ ਦੇਖ ਦੇਵ ਕਹਿਣ ਲੱਗਿਆ ਕਿ ਇਹ ਤਾਂ ਡਾਕਟਰ ਹੀ ਆ, ਧੰਦੇ 'ਚ ਸਭ ਚੱਲਦਾ, ਹੱਸਦਾ ਹੋਇਆ। ਅਸਲ ਵਿੱਚ ਉਹ ਮਰੀਜ਼ ਦੀ ਇੰਨੀ ਹਾਲਤ ਖਰਾਬ ਨਹੀਂ ਸੀ। ਦੇਵ ਪਹਿਲੀ ਵਾਰ ਗਲਤ ਗੋਲੀਆਂ ਦੇ ਆਇਆ ਸੀ, ਜਿਹਦੇ ਨਾਲ ਮਰੀਜ਼ ਨੂੰ ਉਲਟੀਆਂ ਲੱਗ ਗਈਆਂ ਤੇ ਉਹਦੀ ਹਾਲਤ ਹੋਰ ਵੀ ਖਰਾਬ ਹੋ ਗਈ ਤੇ ਦੂਜੀ ਵਾਰ ਉਹਦੇ ਸਹੀ ਟੀਕਾ ਲਾ ਆਇਆ, ਜਿਸ ਨਾਲ ਮਰੀਜ਼ ਦੀ ਹਾਲਤ ਸੁਧਰ ਗਈ। ਮਤਲਬ ਦੋ ਵਾਰ ਫੀਸ ਇਕੱਠੀ ਕਰਨ ਦੇ ਚੱਕਰ 'ਚ ਕਿਸੇ ਦੀ ਜਾਨ ਨਾਲ ਖੇਡਣ ਤੇ ਕਰਮ ਦਾ ਦੇਵ ਨਾਲ ਅਕਸਰ ਝਗੜਾ ਹੋ ਜਾਂਦਾ। ਦੇਵ ਅਤੇ ਕਰਮ ਦਾ ਝਗੜਾ ਹੋਣ ਲੱਗ ਪਿਆ। ਕਰਮ ਨੇ ਤਾਜ਼ੀ ਰੋਟੀ ਪਕਾ ਕੇ ਦੇਵ ਨੂੰ ਦਿੱਤੀ। ਦੇਵ ਬੈੱਡ ਤੇ ਬੈਠ ਕੇ ਰੋਟੀ ਖਾਣ ਲੱਗ ਪਿਆ, ਪਰ ਗੱਲਾਂ-ਗੱਲਾਂ 'ਚ ਝਗੜਾ ਉਵੇਂ ਹੀ ਜਾਰੀ ਸੀ। ਕਰਮ ਦੇਵ ਨੂੰ ਕਹਿਣ ਲੱਗੀ ਕਿ ਬਾਹਰ ਤਾਂ ਧੱਕੇ ਹੀ ਨੇ। ਦੇਵ ਨੇ ਕਰਮ ਦੀ ਭਾਣਜੀ ਨੂੰ ਕੋਲ ਬੁਲਾਇਆ ਤੇ ਕਿਹਾ, ਪੁੱਤ ਤੈਨੂੰ ਪਤਾ ਤੇਰੀ ਮਾਸੀ ਕੀ ਕਹਿ ਰਹੀ ਆ? ਉੱਥੇ ਮੈਨੂੰ ਦੋ ਦਾਲਾਂ, ਦਹੀਂ, ਸੋਹਣੀ ਚੋਪੜੀ ਰੋਟੀ ਮਿਲਦੀ ਆ ਅਤੇ ਵਧੀਆ ਆਦਰ ਸਤਿਕਾਰ ਮਿਲਦਾ। ਫਿਰ ਮੈਨੂੰ ਉਹ ਵਧੀਆ ਹੋਈ ਜਾਂ ਤੇਰੀ ਮਾਸੀ? ਕਰਮ ਦੀ ਭਾਣਜੀ ਦੇ ਸਭ ਸਮਝ ਆ ਰਿਹਾ ਸੀ ਕਿ ਮਾਸੀ ਅਤੇ ਮਾਸੜ ਵਿਚਕਾਰ ਕਿਸੇ ਪਰਾਈ ਔਰਤ ਕਰਕੇ ਲੜਾਈ ਚੱਲ ਰਹੀ ਆ। ਪਰ ਉਮਰ 'ਚ ਛੋਟੀ ਹੋਣ ਕਰਕੇ ਉਹ ਕੁਝ ਨਾ ਬੋਲੀ, ਸਹਿਮੀ ਹੋਈ ਚੁੱਪ ਖੜ੍ਹੀ ਰਹੀ। ਕਰਮ ਨੇ ਦੁਪਹਿਰ ਵੇਲੇ ਆਪਣੀ ਭਾਣਜੀ ਨੂੰ ਕਮਰੇ 'ਚ ਬੁਲਾਇਆ ਅਤੇ ਸਟੂਲ ਉੱਤੇ ਚੜ੍ਹ ਕੇ ਅਲਮਾਰੀ ਤੋਂ ਕੁਝ ਸਮਾਨ ਉਤਾਰਨ ਲਈ ਕਿਹਾ, ਜਿਸ ਵਿੱਚ ਕੁਝ ਜ਼ਰੂਰੀ ਕਾਗਜ਼ ਸੀ ਅਤੇ ਆਪਣੀਆਂ ਸਾਰੀਆਂ ਟੂਮਾਂ ਕੱਢ ਕੇ ਬੈੱਡ ਉੱਤੇ ਰੱਖ ਦਿੱਤੀਆਂ। ਕਰਮ ਦੀ ਭਾਣਜੀ ਨੂੰ ਕੁਝ ਵੀ ਸਮਝ ਨਹੀਂ ਆ ਰਿਹਾ ਸੀ ਕਿ ਉਸ ਦੀ ਮਾਸੀ ਉਸ ਨੂੰ ਕੀ ਦੱਸਣਾ ਚਾਹੁੰਦੀ ਆ। ਨਾਲ ਹੀ ਨਾਲ ਕਰਮ ਨੇ ਅਲਮਾਰੀ ਵਿੱਚੋਂ ਕੁਝ ਰਿਪੋਰਟਾਂ ਕੱਢ ਕੇ ਉਸ ਨੂੰ ਦਿਖਾਈਆਂ। ਉਸ ਨੂੰ ਰਿਪੋਰਟਾਂ ਪੜ੍ਹ ਕੇ ਵੀ ਕੁਝ ਨਾ ਸਮਝ ਲੱਗੀ। ਕਰਮ ਨੇ ਆਪਣੀ ਭਾਣਜੀ ਨੂੰ ਆਖਿਆ, ਹੁਣ ਉਸ ਕੋਲ ਸਿਰਫ਼ ਕੁਝ ਹੀ ਮਹੀਨੇ, ਸਾਲ ਬਾਕੀ ਨੇ। ਉਸ ਦੇ ਕੁਝ ਵੀ ਖਾਧਾ ਪੀਤਾ ਹਜ਼ਮ ਨਹੀਂ ਹੁੰਦਾ ਅਤੇ ਨਾ ਹੀ ਰੋਟੀ ਵਧੀਆ ਲੱਗਦੀ। ਉਸ ਨੇ ਹੁਣ ਜੀਣਾ ਛੱਡ ਦਿੱਤਾ। ਹੁਣ ਤਾਂ ਉਹ ਬਸ ਆਪਣੀ ਜ਼ਿੰਦਗੀ ਦੇ ਆਖਰੀ ਦਿਨ ਗਿਣ ਰਹੀ ਆ ਅਤੇ ਇਹ ਦਿਨ ਉਹ ਸਿਰਫ਼ ਚੰਗੇ ਕੰਮਾਂ ਵਿੱਚ ਗੁਜ਼ਾਰਨਾ ਚਾਹੁੰਦੀ। ਕਰਮ ਦੀ ਭਾਣਜੀ ਨੂੰ ਕਰਮ ਦੀਆਂ ਗੱਲਾਂ ਮਜ਼ਾਕ ਲੱਗ ਰਹੀਆਂ ਸਨ ਕਿ ਮਾਸੀ ਸੀਰੀਅਸ ਮੂੰਹ ਬਣਾਉਣ ਤੋਂ ਬਾਅਦ ਉੱਚੀ ਦੇਣੇ ਹੱਸ ਪਵੇਗੀ। ਪਰ ਕਰਮ ਹੱਸੀ ਤਾਂ ਨਹੀਂ, ਛੋਟੀ ਜਿਹੀ ਮੁਸਕਰਾਹਟ ਨਾਲ ਸਭ ਕੁਝ ਦੱਸੀ ਜਾ ਰਹੀ ਸੀ। ਕਰਮ ਨੇ ਹੋਰ ਵੀ ਬਹੁਤ ਜ਼ਰੂਰੀ ਕਾਗਜ਼, ਬੀਮੇ ਆਦਿ ਬਾਰੇ ਆਪਣੀ ਭਾਣਜੀ ਨੂੰ ਦੱਸਿਆ ਕਿ ਉਸ ਦੀ ਮੌਤ ਤੋਂ ਬਾਅਦ ਉਸ ਦੇ ਮਾਸੜ ਜੀ ਬੀਮਾ ਕਢਵਾ ਕੇ ਆਪਣਾ ਘਰ ਪਾ ਲੈਣਗੇ।
ਜੀਤ ਨੂੰ ਵੀ ਅੰਮ੍ਰਿਤ ਛਕਾ ਕੇ ਵਾਹਿਗੁਰੂ ਦੇ ਲੜ ਲਾ ਦਿੱਤਾ। ਹੁਣ ਉਸ ਨੂੰ ਆਪਣੇ ਮਰਨ ਤੋਂ ਬਾਅਦ ਉਸ ਦੀ ਫਿਕਰ ਨਹੀਂ ਹੋਵੇਗੀ। ਕਰਮ ਦੀ ਭਾਣਜੀ ਚੁੱਪ ਕਰਕੇ ਉਹਨਾਂ ਦੀਆਂ ਸਾਰੀਆਂ ਗੱਲਾਂ ਸੁਣੀ ਗਈ ਅਤੇ ਕੁਝ ਨਾ ਬੋਲੀ। ਕਰਮ ਨੇ ਸਾਰਾ ਸੋਨਾ ਇਕੱਠਾ ਕਰਕੇ ਅਲਮਾਰੀ ਦੇ ਇੱਕ ਲੋਕਰ 'ਚ ਲੁਕੋ ਦਿੱਤਾ। ਕਰਮ ਨੇ ਆਪਣੀ ਭਾਣਜੀ ਨੂੰ ਕਿਹਾ ਕਿ ਇਸ ਲੋਕਰ ਵਿੱਚ ਸੋਨਾ ਏ, ਕਿਸੇ ਨੂੰ ਨਹੀਂ ਪਤਾ। ਜੇ ਮੇਰੇ ਮਰਨ ਤੋਂ ਬਾਅਦ ਤੇਰੇ ਮਾਸੜ ਹੋਰ ਵਿਆਹ ਕਰਵਾ ਲੈਂਦੇ ਆ ਤਾਂ ਤੁਸੀਂ ਇਹ ਸਾਰਾ ਸੋਨਾ ਜੀਤ ਦੀ ਘਰਵਾਲੀ ਨੂੰ ਨਾਨਕੀ ਸ਼ੱਕ 'ਚ ਪਾ ਦਿਓ। ਕਰਮ ਦੀ ਭਾਣਜੀ ਨੂੰ ਸਾਰੀਆਂ ਗੱਲਾਂ ਬਕਵਾਸ ਹੀ ਲੱਗ ਰਹੀਆਂ ਸਨ, ਕਿਉਂਕਿ ਦੋਵੇਂ ਮਾਸੀ ਭਾਣਜੀ ਇੱਕ ਦੂਜੇ ਨਾਲ ਹਰ ਤਰ੍ਹਾਂ ਦਾ ਮਜ਼ਾਕ ਕਰਦੀਆਂ ਸੀ, ਤਾਂ ਉਸ ਨੂੰ ਲੱਗ ਰਿਹਾ ਸੀ ਕਿ ਉਸ ਦੀ ਮਾਸੀ ਮਜ਼ਾਕ ਨੂੰ ਥੋੜ੍ਹਾ ਜ਼ਿਆਦਾ ਖਿੱਚ ਰਹੀ ਆ। ਇਹ ਸੀ ਆਪਣੀ ਕਹਾਣੀ ਦਾ ਦੂਸਰਾ ਭਾਗ। ਤੀਸਰਾ ਭਾਗ ਕੱਲ੍ਹ ਆਏਗਾ। ਉਮੀਦ ਕਰਦੇ ਹਾਂ ਤੁਹਾਨੂੰ ਕਹਾਣੀ ਵਧੀਆ ਲੱਗੀ ਹੋਵੇਗੀ। ਜੇਕਰ ਕਹਾਣੀ ਵਧੀਆ ਲੱਗੇ, ਕਹਾਣੀ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ। ਚੈਨਲ ਨੂੰ ਸਬਸਕ੍ਰਾਈਬ ਕਰੋ ਇਹੋ ਜਿਹੀਆਂ ਹੋਰ ਕਹਾਣੀਆਂ ਸੁਣਨ ਲਈ। ਕਹਾਣੀ ਸੁਣਨ ਲਈ ਬਹੁਤ ਬਹੁਤ ਧੰਨਵਾਦ ਜੀ। ਮਿਲਦੇ ਹਾਂ ਕੱਲ੍ਹ ਇਸ ਦੇ ਤੀਸਰੇ ਭਾਗ ਨਾਲ। ਤਦ ਤੱਕ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ ਜੀ।